ਅੱਜ ਸੰਯੁਕਤ ਕਿਸਾਨ ਮੋਰਚੇ ਗੈਰ ਸਿਆਸੀ ਦੇ ਸੱਦੇ ਤੇ ਸਮਰਾਲਾ ਵਿੱਚ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਵਿਸ਼ਾਲ ਟਰੈਕਟਰ ਮਾਰਚ ਕੀਤਾ ਗਿਆ, ਜਿਸ ਵਿੱਚ 750 ਦੇ ਕਰੀਬ ਟਰੈਕਟਰਾਂ ਨੇ ਹਿੱਸਾ ਲਿਆ ਹੈ। ਇਹ ਟਰੈਕਟਰ ਮਾਰਚ ਨੀਲੋ ਪੁਲ ਤੋਂ ਸ਼ੁਰੂ ਹੋ ਕੇ ਘੁਲਾਲ toll plaza, Chandigarh Ludhiana main highway ਤੋਂ ਸਮਰਾਲੇ ਦੇ ਮੁੱਖ ਬਾਜ਼ਾਰ ਵਿੱਚ ਹੁੰਦਾ ਹੋਇਆ ਮੁੱਖ ਚੌਂਕ ਸਮਰਾਲਾ ਵਿੱਚ ਪਹੁੰਚਿਆ, ਜਿੱਥੇ ਪਹੁੰਚ ਕੇ ਤਿੰਨ ਨਵੇਂ ਬਣੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਨੇ ਅਤੇ ਆਪਣੀਆਂ ਮੰਗਾਂ ਸੰਬੰਧੀ ਨਾਅਰੇਬਾਜ਼ੀ ਵੀ ਕੀਤੀ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਘਟੀਆ ਸਰਕਾਰ ਮੁਰਦਾਬਾਦ! ਬੀਜੇਪੀ ਦੇ ਟੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੇ ਚਮਚੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਨਾਮ ਦੱਸੋ ਜਥੇਬੰਦੀ ਦਾ ਨਾਮ।
ਮੇਰਾ ਨਾਮ, ਪਹਿਲਾ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਮੈਂ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਮੰਗਟ। ਇਸ ਟਾਈਮ ਜਿਹੜੀ ਅਸੀਂ ਆ ਇੱਕ ਕਾਨੂੰਨਾਂ ਦੀਆਂ ਕਾਪੀਆਂ ਫੂਕੀਆਂ ਨੇ, ਸਰਕਾਰ ਸਾਡੀ ਆਜ਼ਾਦੀ ਤੇ ਡਾਕਾ ਮਾਰਨ ਜਾ ਰਹੀ ਹੈ ਜਿਹੜੀ ਇਹ ਕਾਨੂੰਨਾਂ ਸਹਿਤ, ਤਾਂ ਅਸੀਂ ਇਹ ਕਾਨੂੰਨਾਂ ਦਾ ਡਟ ਕੇ ਵਿਰੋਧ ਕੀਤਾ ਤੇ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਕੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਨੇ। ਇਹ KMM ਵੱਲੋਂ ਔਰ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਕਾਲ ਸੀਗੀ ਅੱਜ ਦੋਨਾਂ ਫੋਰਮਾਂ ਵੱਲੋਂ। ਤੇ ਅਸੀਂ ਸ਼ੰਭੂ ਟਿੱਕਰੀ, ਸ਼ੰਭੂ ਤੇ ਅਸੀਂ ਖਨੌਰੀ ਬਾਰਡਰ ਤੇ ਪੱਕਾ ਧਰਨਾ ਸਾਡਾ ਜਿਹੜਾ ਚੱਲਦਾ 13 ਫਰਵਰੀ ਤੋਂ, ਤਾਂ ਅਸੀਂ ਬੀਜੇਪੀ ਦਾ ਅੱਜ ਵਿਰੋਧ ਕਰਦੇ ਹਾਂ ਔਰ ਕਿਸਾਨਾਂ ਤੇ ਗੋਲੀਆਂ ਚਲਾਈਆਂ, ਨਿਹੱਥੇ ਕਿਸਾਨਾਂ ਦੇ ਉੱਤੇ ਅੱਤਿਆਚਾਰ ਕੀਤਾ, ਉਹਦਾ ਡਟ ਕੇ ਵਿਰੋਧ ਦੇ ਵਿੱਚ ਅਸੀਂ ਇਹ ਟਰੈਕਟਰ ਮਾਰਚ ਕੱਢਿਆ।
ਕਿੱਥੋਂ ਕੱਢਿਆ ਗਿਆ? ਕਿੰਨੇ ਕਿਸਾਨਾਂ ਨੇ ਭਾਗ ਲਿਆ?
ਟਰੈਕਟਰ ਜਿਹੜੇ ਨੇ ਇਸ ਟਾਈਮ ਗਿਣਤੀ 750 ਤੋਂ ਉੱਤੇ ਆ ਜੀ। ਤੇ ਜਿਹੜੇ ਅਸੀਂ ਕੱਢ ਰਹੇ ਹਾਂ, ਇਹ ਨੀਲੋ ਪੁਲ ਤੋਂ ਅਸੀਂ ਸਮਰਾਲਾ ਹੁੰਦੇ ਹੋਏ ਤੇ ਮਾਛੀਵਾੜਾ ਸਾਹਿਬ ਤੇ ਪਹੁੰਚਾਂਗੇ। ਪਹਿਲਾਂ ਇਹ ਮਾਰਚ ਆ ਜਿਹੜਾ ਸਾਡੇ ਦੋਰਾਹੇ ਬਲਾਕ ਤੋਂ ਸਟਾਰਟ ਹੋਇਆ ਸੀਗਾ, ਦੋਰਾਹੇ ਤੋਂ ਚੱਲ ਕੇ ਨੀਲੋ, ਨੀਲੋ ਤੋਂ ਸਮਰਾਲਾ, ਸਮਰਾਲੇ ਤੋਂ ਹੁਣ ਮਾਛੀਵਾੜੇ ਜਾ ਕੇ ਅਸੀਂ ਚਰਨ ਕਮਲ ਗੁਰਦੁਆਰਾ ਸਾਹਿਬ ਸਮਾਪਤੀ ਕਰਨੀ ਆ।
ਮੰਗਾਂ ਕਿਹੜੀਆਂ ਨੇ ਮੇਨ ਜਿਹੜੀਆਂ ਹੈਗੀਆਂ ਤੁਹਾਡੀਆਂ?
ਮੰਗਾਂ ਇਹ ਨੇ, ਜਿਹੜੇ ਕਾਲੇ ਕਾਨੂੰਨ ਨੇ ਸਰਕਾਰ ਨੇ ਲਿਆਂਦੇ ਨੇ, ਜਿਵੇਂ ਅੱਗੇ ਦਫਾ 44 ਜਿਹੜੀ ਲਾਉਂਦਾ ਡੀਸੀ ਤੋਂ ਬਗੈਰ ਨਹੀਂ ਲੱਗਦੀ ਸੀਗੀ, ਹੁਣ ਇਹ ਸਿਵਲ ਪ੍ਰਸ਼ਾਸਨ ਜਿਹੜਾ ਆਪਣਾ ਇੱਕ ਤਹਿਸੀਲਦਾਰ ਆ, ਤਾਂ ਇੱਕ ਸਾਡੇ ਡਿਪਟੀ ਸਾਹਿਬ ਨੇ, ਇਹ ਇਹਨਾਂ ਵੱਲੋਂ ਇਹ ਦਫਾ 44 ਲਾਈ ਜਾ ਸਕਦੀ, ਜਿਹੜੇ ਵੱਧ ਅਧਿਕਾਰ ਪੁਲਿਸ ਨੂੰ ਦੇ ਕੇ ਮਨਮਾਨੀਆਂ ਕਰਨ ਵਾਸਤੇ ਦਿੱਤੇ ਗਏ ਨੇ, ਉਹਦਾ ਅਸੀਂ ਇਹ ਵਿਰੋਧ ਕਰਦੇ ਹਾਂ। ਜਿਵੇਂ ਰਿਮਾਂਡ ਤੋਂ ਬਾਅਦ, ਜ਼ਮਾਨਤ ਮਿਲੀ ਤੋਂ ਬਾਅਦ ਜਿਹੜਾ ਕਾਨੂੰਨ ਲਿਆਂਦਾ ਗਿਆ ਵੀ 3 ਮਹੀਨੇ ਦੇ 90 ਦਿਨ ਦੇ ਅੰਦਰ ਸਜ਼ਾ, ਵੱਧ ਸਜ਼ਾ ਦੇ ਮੁਤਾਬਕ, ਤਾਂ ਉਹ ਮਤਲਬ ਉਹਨਾਂ ਨੂੰ ਦੁਬਾਰਾ 'ਚ ਹੀ ਰਿਮਾਂਡ ਲੈ ਕੇ ਪੁੱਛ ਗਿੱਛ ਲਈ ਬਿਨਾਂ ਵਾਰੰਟ ਤੋਂ ਗ੍ਰਿਫਤਾਰੀ ਕੀਤੀ ਜਾਊ। ਇਹ ਆ ਕਾਨੂੰਨਾਂ ਦਾ ਅਸੀਂ ਵਿਰੋਧ ਕਰਦੇ ਹਾਂ। BNS ਤੇ BNS ਦੇ SS ਦੇ ਅਸੀਂ ਮਤਲਬ ਵਿਰੋਧੀ ਹਾਂ, ਤਿੰਨ ਕਾਨੂੰਨ ਨੇ।
MSP ਦੀ ਮੰਗ ਵੀ ਜਿਹੜੀ ਹੈਗੀ ਆ?
ਦੇਖੋ, MSP ਦੀ ਮੰਗ ਆ ਜਿਹੜੀ ਉਹ ਸਾਡੀ ਮੁੱਢ ਤੋਂ ਹੀ ਬਣੀ ਆ ਸੈਂਟਰ ਸਰਕਾਰ ਤੋਂ, ਤੇ ਜਿਹੜੀ ਸੈਂਟਰ ਸਰਕਾਰ ਤੋਂ ਆ ਅਸੀਂ 13 ਫਰਵਰੀ ਤੋਂ ਲਗਾਤਾਰ ਅਸੀਂ ਮੋਰਚਾ ਡਟੇ ਬੈਠੇ ਆ। ਜਿਹੜਾ ਹਰਿਆਣਾ ਸਰਕਾਰ ਨੇ ਸਾਨੂੰ ਕੰਕਰੀਟ ਦੀਆਂ ਕੰਧਾਂ ਕਰਕੇ ਰੋਕਿਆ ਗਿਆ, ਤਾਂ ਸਾਨੂੰ ਉੱਥੇ ਸਾਡੇ ਦੇ ਨਿਹੱਥੇ ਕਿਸਾਨਾਂ ਦੇ ਗੋਲੀਆਂ ਚਲਾਈਆਂ ਗਈਆਂ ਨੇ। ਗੋਲੀਆਂ ਚਲਾ ਕੇ ਸਾਨੂੰ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਔਰ ਫੱਟੜ ਕੀਤਾ ਗਿਆ, ਤਾਂ ਉਹਦਾ ਅਸੀਂ ਵੀ ਅੱਜ ਵਿਰੋਧ ਕਰਦੇ ਹਾਂ ਵੀ ਅਸੀਂ ਅੱਜ ਇਹ ਟਰੈਕਟਰ ਮਾਰਚ ਕਰਿਆ ਇਸ ਮਸਲੇ 'ਤੇ।
ਠੀਕ ਹੈ ਜੀ।